ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ, ਮੈਡੀਕਲ ਸਿੱਖਿਆ ਤੇ ਖੋਜ ਮੰਤਰੀ ਡਾ. ਬਲਵੀਰ ਸਿੰਘ ਨੇ ਪਟਿਆਲਾ ਦਿਹਾਤੀ ਹਲਕੇ ਦੀ ਵਾਰਡ ਨੰਬਰ 4 ਦੇ ਮਨਜੀਤ ਨਗਰ ਵਿਖੇ 46 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੀ 1.5 ਕਿਲੋਮੀਟਰ ਲੰਬੀ ਸੜਕ ਦੇ ਨਿਰਮਾਣ ਕਾਰਜ ਦਾ ਉਦਘਾਟਨ ਕੀਤਾ।
ਛੋਟੀ ਜਿਹੀ, ਜਿਵੇਂ ਦੁੱਖ ਨਿਵਾਰਨ ਕੋਲ ਛੋਟੀ ਜਿਹੀ ਰੋਟੀ ਬਣਾ ਦਈਏ ਤਾਂ ਕਿ ਲੋਕ ਉਹਦੇ ਆਸੇ ਪਾਸੇ ਘੁੰਮ ਲੈਣ। ਉਹ ਐਕਸੀਡੈਂਟ ਉੱਥੇ ਨਾ ਫਸ ਜਾਂਦੇ ਆ ਲੋਕ ਏਦਾਂ ਕਰਕੇ। ਖੰਭੇ ਵੀ ਅੱਗੇ ਪਿੱਛੇ ਕਰ
ਚਲੋ, ਖੰਭਿਆਂ ਦਾ ਐਸਟੀਮੇਟ ਬਣਾ ਕੇ।
ਹਾਂ, ਇੱਕ ਦੂਜਾ ਵੀ ਉਹ
ਉਹ ਪੁਲੀ ਨੂੰ ਖੋਲੋ ਜੀ, ਉਸ ਤੋਂ ਪਿੱਛੇ ਹਟਾਓ, ਪਿੱਛੇ ਹਟਾ ਕੇ ਉਧਰ ਜਿਹੜਾ ਟ੍ਰੈਫਿਕ ਆਵੇ, ਉਧਰ ਹੀ ਟਰਨ ਕਰ ਜਾਵੇ।
ਉਹਨੂੰ ਮੈਂ ਜਿਹੜੀ ਤੁਹਾਡੀ ਅੱਗੇ ਹੈਗੀ ਹੈ ਨਾ ਸੋਮਵਾਰ ਦੀ ਮੰਡੀ ਤੱਕ।
ਹਾਂਜੀ, ਹਾਂਜੀ, ਉਹ ਹਾਂ, ਬਸ, ਬਸ, ਉਹ
ਉਹ ਸਾਰੀ ਡਬਲ ਕਰ ਦਿਓ।
ਦਿੱਕਤ ਉੱਥੇ ਹੋਰ ਹੈ, ਜਿੱਥੇ ਪੱਟਿਆ ਸੀਗਾ ਰਣਜੀਤ ਨਗਰ ਏਰੀਆ ਦਾ, ਸੀਵਰੇਜ ਦਾ ਜਿਹੜਾ ਕਨੈਕਸ਼ਨ, ਉੱਥੇ ਨਾ ਥੋੜਾ ਜਿਹਾ ਯਾਨੀ ਸੈਟਿੰਗ ਹੋਣੇ ਵਾਲੀ।
ਉਹ ਸੈੱਟ ਕਰ ਦਿਓ। ਉਹ ਉੱਥੇ ਵੀ
ਟਿਵਾਣਾ ਚੌਕ ਵਾਲੀ ਸਰ, ਉਹ ਪੁਲੀ ਉਹ ਜ਼ਰੂਰ ਕਰਾਓ ਜੀ, ਪੂਰੀ ਚੌੜੀ ਕਰਾਓ। ਉਧਰ ਵੀ ਪਿੱਛੇ ਹਟਾ ਦਿਓ 5-6 ਫੁੱਟ, ਇੱਧਰ 10-12 ਫੁੱਟ ਹਾਂਜੀ, ਹਾਂ, ਸੜਕ ਹਾਂਜੀ, ਹਾਂਜੀ, ਇਸੇ ਕਾਰਨ ਉਹ ਟਰਨ ਦਾ।
ਸੜਕ ਬਹੁਤ ਵਧੀਆ ਬਣੀ ਹੈ ਉਹ। ਲੇਕਿਨ ਉਹਦੇ ਨਾਲ ਟ੍ਰੈਫਿਕ ਵੱਧ ਗਈ ਆ। ਖੜੇ ਆ ਇੱਥੇ ਵੀ ਕੋਹਲੀ ਸਾਹਿਬ, ਜੱਗਾ ਜੀ, ਕੁੰਦਨ ਗੋਗੀਆ ਜੀ, ਸਾਰੇ ਅਸੀਂ ਪੂਰਾ ਵਿਚਾਰ ਵਟਾਂਦਰਾ ਕਰਕੇ ਅਸੀਂ ਇੱਕ ਜਿਹੜੀ ਹੈਗੀ ਆ ਇੱਕ ਪੂਰੀ ਐਕਸਪਰਟਸ ਦੀ ਟੀਮ ਦੀ ਕਮੇਟੀ ਇੱਕ ਬਣਾਈ ਹੈ। ਜਿਵੇਂ ਤੁਹਾਡਾ ਥਾਪਰਵਾੜਾ ਚੌਂਕ ਹੈ, ਫਿਰ ਤੁਹਾਡਾ ਜਿੱਥੇ ਜੇਲ੍ਹ ਰੋਡ ਖਤਮ ਹੁੰਦੀ ਹੈ ਤੇ ਇੱਥੇ ਚਾਰ ਪੰਜ ਸੜਕਾਂ ਨਿਕਲਦੀਆਂ ਇਸ ਤਰ੍ਹਾਂ ਕਰਕੇ, ਉਹਦੇ ਵਾਸਤੇ ਫਿਰ ਜਿਹੜਾ ਤੁਹਾਡੇ ਟਿਵਾਣਾ ਚੌਂਕ ਹੈ, ਇਹ ਸਾਰੇ ਹੀ ਭਾਦਸੋਂ ਰੋਡ ਦੀ ਟ੍ਰੈਫਿਕ ਨੂੰ ਕਿੱਦਾਂ ਸਮੂਥ ਕਰਨਾ, ਉਹ ਆਪਣੀ ਰਿਪੋਰਟ ਦੇ ਦੇਗੀ, ਤੁਹਾਡੇ ਨਾਲ ਵੀ ਡਿਸਕਸ ਕਰ ਲਾਂਗੇ। ਤੁਹਾਡੀ ਵੀ ਸੁਜੈਸ਼ਨ ਵੀ ਅੱਛੀ ਹੈ। ਉਹਦੇ 'ਚ ਇਹ ਆ ਵੀ ਜਿਹੜੀਆਂ ਤੁਹਾਡੀਆਂ ਰੇਹੜੀਆਂ ਹੈਗੀਆਂ, ਉਹਨਾਂ ਨੂੰ ਜਗ੍ਹਾ ਲੱਭ ਕੇ ਕਿਤੇ ਇੱਧਰ ਉੱਧਰ ਕਰਾਂਗੇ। ਦੁਕਾਨ, ਦੁਕਾਨ ਦੇ ਅੱਗੇ ਰੇਹੜੀ, ਰੇਹੜੀ ਦੇ ਅੱਗੇ ਮਤਲਬ ਸਕੂਟਰ, ਸਕੂਟਰ ਦੇ ਅੱਗੇ ਕਾਰ।
ਉਸੇ ਕਰਕੇ।
ਹਾਂ, ਉਹਦੇ 'ਚ ਅਸੀਂ ਲਾਈਨ ਲਾ ਦਾਂਗੇ ਵੀ ਉਹਦੇ ਅੰਦਰ ਹੀ ਹੋਏਗਾ ਜੋ ਹੋਏਗਾ, ਜਿਹੜੀ ਮੇਨ ਰੋਡ ਹੈ ਉਹਦੇ ਉੱਪਰ ਕੋਈ ਨਹੀਂ ਆਏਗਾ। ਹਾਂਜੀ, ਇਹ ਆਪਾਂ ਇਸ ਵੇਲੇ ਮਨਜੀਤ ਨਗਰ ਖੜੇ ਹਾਂ ਜੀ, ਪਟਿਆਲਾ ਦਿਹਾਤੀ ਦੇ ਵਿੱਚ, ਤੇ ਇੱਥੇ ਬਹੁਤ ਜ਼ਿਆਦਾ ਸਮੱਸਿਆ ਸੀ ਬਾਰਿਸ਼ ਦੇ ਪਾਣੀ ਦੀ। ਸੋ ਇਹ ਸੜਕ ਦੀ ਵੀ ਸਮੱਸਿਆ ਸੀ, ਹੁਣ ਸੜਕ ਵੀ ਬਣ ਰਹੀ ਹੈ ਜੀ, ਤੇ ਇਹਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਪੂਰੀ ਜਿਹੜੀ ਮਾਡਲ ਟਾਊਨ ਡਰੇਨ ਦੇ ਨਾਲ ਇਹਦੇ ਵਿੱਚ ਪਾਈਪ ਪਾ ਕੇ ਇਹਨੂੰ ਕਨੈਕਟ ਕਰਤਾ। ਤੇ ਹੁਣ ਰੈਜ਼ੀਡੈਂਟ ਮੈਨੂੰ ਦੱਸਿਆ ਕਿ ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਆ, ਹੁਣ ਬਾਰਿਸ਼ ਦਾ ਪਾਣੀ ਨਹੀਂ ਖੜਦਾ। ਜਿਵੇਂ ਫੁਲਕੀਆਂ ਐਨਕਲੇਵ, ਇਹ ਸਾਰਾ ਪਾਣੀ ਅਸੀਂ ਮਾਡਲ ਟਾਊਨ ਡਰੇਨ 'ਚ ਪਾ ਰਹੇ ਹਾਂ ਔਰ ਉਹਨੂੰ ਅੱਗੇ ਜਾ ਕੇ ਵਾਹੀ ਵਾਸਤੇ ਵਰਤਿਆ ਜਾਏਗਾ ਉਹ, ਤੇ ਉਹ ਸਾਫ਼ ਪਾਣੀ ਹੋਏਗਾ ਬਾਰਿਸ਼ ਦਾ। ਤੇ ਇਹਦੇ ਨਾਲ ਦੋ ਪ੍ਰੋਬਲਮ ਸੋਲਵ ਹੋਣਗੀਆਂ ਜੀ। ਇੱਕ ਤਾਂ ਜਿਹੜਾ ਰੇਨ ਵਾਟਰ ਹੈ ਉਹ ਵਾਹੀ ਵਾਸਤੇ ਵਰਤਿਆ ਜਾਊਗਾ, ਕਿਤੇ ਜਾ ਕੇ ਯੂਜ਼ ਹੋਏਗਾ ਉਹ ਮਾਡਲ ਟਾਊਨ ਡਰੇਨ ਦੇ ਵਿੱਚ ਜਾ ਕੇ। ਤੇ ਦੂਜਾ ਹੈਗਾ ਕਿ ਲੋਕਾਂ ਨੂੰ ਸੁਵਿਧਾ ਮਿਲੇਗੀ ਔਰ ਜਿਹੜੀ ਸੜਕਾਂ ਹੈਗੀਆਂ ਫਸਟ ਕਲਾਸ ਸੜਕਾਂ ਬਣਾ ਕੇ, ਜਿਸ ਤਰ੍ਹਾਂ ਤੁਹਾਡੇ ਮੇਨ ਬਾਜ਼ਾਰ ਵਾਲੀ, ਆਨੰਦ ਨਗਰ ਵਾਲੀ ਜਿਹੜੀ ਬਣ ਗਈ ਹੈ ਫੁਲਕੀਆਂ ਐਨਕਲੇਵ ਤੋਂ ਲੈ ਕੇ ਅੱਗੇ ਤੱਕ, ਪਾਣੀ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ, ਸੜਕ ਵੀ ਬਣ ਗਈ। ਉਹਦੇ ਨਾਲ ਜੇ ਬਾਜ਼ਾਰਾਂ ਦੇ ਵਿੱਚ ਪਾਣੀ ਨਹੀਂ ਖੜੇਗਾ, ਸੜਕਾਂ ਅੱਛੀਆਂ ਹੋਣਗੀਆਂ, ਬਾਕੀ ਸਾਰੀਆਂ ਸੁਵਿਧਾ ਹੋਣਗੀਆਂ, ਪਬਲਿਕ ਟਾਇਲਟਸ ਵੀ ਬਣਾ ਰਹੇ ਹਾਂ। ਉਹਦੇ ਨਾਲ ਜਿਹੜੇ ਬਾਜ਼ਾਰ ਹੈ ਤਾਂ ਹੀ ਉਹ ਜ਼ਿਆਦਾ ਚੱਲਣਗੇ, ਆਪਣਾ ਬਿਜ਼ਨਸ ਵਧੇਗਾ, ਲੋਕਾਂ ਨੂੰ ਸਹੂਲਤ ਹੋਏਗੀ, ਸੁਵਿਧਾ ਹੋਏਗੀ। ਸੋ ਇਹ ਕੋਸ਼ਿਸ਼ ਕਰ ਰਹੇ ਹਾਂ ਜੀ ਸਾਰੇ, ਸਾਡੀ ਜਿੰਨੀ ਮਿਊਨਿਸਪਲ ਕਾਰਪੋਰੇਸ਼ਨ ਦੀ ਟੀਮ ਬਣੀ ਆ, ਮੇਅਰ ਸਾਹਿਬ, senior deputy mayor, deputy mayor ਔਰ ਸਾਡੇ ਲੋਕਲ ਕੌਂਸਲਰ ਜਿੰਨੇ ਸਾਰੇ ਜਣੇ ਮਿਲ ਕੇ ਅਸੀਂ ਇੱਕ ਐਜ਼ ਏ ਟੀਮ ਕੰਮ ਕਰ ਰਹੇ ਹਾਂ। ਸਾਡਾ ਵਾਅਦਾ ਹੈ ਜੀ, ਜਿੰਨੇ ਸਾਡੇ ਮੇਰੇ ਭਰਾ ਪਤਵੰਤੇ ਸਾਡੇ ਖੜੇ ਆ, ਜਿਹੜੇ ਬਹੁਤ ਅੱਛੇ ਸਾਨੂੰ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਉਹਨਾਂ ਨੂੰ ਅੱਛੀਆਂ ਸਿਹਤ ਜਿਹੜੀਆਂ ਹੈਗੀਆਂ ਬੁਨਿਆਦੀ ਜਿਹੜੀਆਂ ਸਿਵਿਕ ਐਮਿਨਿਟੀਜ਼ ਹੈ, ਜਿਹੜੀਆਂ ਜਨਤਕ ਸਹੂਲਤਾਂ, ਉਹਨਾਂ ਨੂੰ ਅਸੀਂ ਦਿਆਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।